ਨੂੰ ਕਿ ਕੱਲ ਨੂੰ ਸਭ ਨੂੰ ਚੰਗੀ ਤਰ੍ਹਾਂ ਪਤਾ ਹੀ ਹੈ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਚੱਲ ਰਿਹਾ, ਉਸ ਮੋਰਚੇ ਦੇ ਵਿੱਚ ਸ਼ਾਮਲ ਹੋਣ ਲਈ ਮੈਂ ਸਾਰੇ ਹੀ ਨੌਜਵਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬੀਆਂ ਨੂੰ ਬੇਨਤੀ ਕਰਨੀ ਆ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿ ਕਾਫਲਾ ਆਪਾਂ ਗੁਰਦੁਆਰਾ ਅੰਬ ਸਾਹਿਬ ਕੋਲੋਂ ਜਿਹੜਾ ਆਪਾਂ ਕਾਫਲਾ ਲੈ ਕੇ ਜਾਣਾ, ਸਾਡੀਆਂ ਕਿਸਾਨ ਜਥੇਬੰਦੀਆਂ, ਸਾਡੀਆਂ ਹੋਰ ਜਥੇਬੰਦੀਆਂ, ਵੱਡੀ ਗਿਣਤੀ ਦੇ ਵਿੱਚ ਆਪਾਂ ਕੱਲ ਨੂੰ ਕਾਫਲੇ ਦੇ ਰੂਪ ਦੇ ਵਿੱਚ ਤੁਰਨਾ। ਖਾਸ ਕਰਕੇ ਜਿਹੜੀ ਮੇਰੀ ਬੇਨਤੀ ਉਹ ਇਹ ਆ, ਹੁਣ ਜਿੰਨੇ ਵੀ ਜਾਣੇ ਤੁਸੀਂ ਸੁਣ ਰਹੇ ਹੋ ਮੇਰੀ ਗੱਲਬਾਤ ਨੂੰ, ਤੁਹਾਡੇ ਸਾਰੇ ਹੀ ਕਿਸੇ ਦਾ ਭੈਣ, ਕਿਸੇ ਦਾ ਭਰਾ, ਕਿਸੇ ਦੇ ਬੱਚੇ ਜ਼ਿਆਦਾਤਰ ਮੋਹਾਲੀ ਦੇ ਵਿੱਚ ਪੜ੍ਹਦੇ ਨੇਗੇ, ਤਾਂ ਉਹਨਾਂ ਨੂੰ ਵੀ ਤੁਸੀਂ ਬੇਨਤੀ ਕਰਿਓ ਵੀ ਕੱਲ ਨੂੰ ਜਿਹੜੇ ਉਹ ਫਲੈਟਾਂ ਦੇ ਵਿੱਚ ਰਹਿੰਦੇ ਨੇ ਉੱਥੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਉਹਨਾਂ ਨੂੰ ਵੀ ਬੇਨਤੀ ਕਰਿਓ ਕਿ ਕੱਲ ਨੂੰ ਜਿਹੜਾ ਕਿ ਗੁਰਦੁਆਰਾ ਅੰਬ ਸਾਹਿਬ ਕੋਲੇ ਤੁਸੀਂ 9 ਕੁ ਵਜੇ ਇਕੱਠੇ ਸਾਰਿਆਂ ਨੇ ਆਪਾਂ ਹੋਣਾ। ਕਿਉਂਕਿ ਹੁਣ ਜਿਹੜਾ ਕਿ ਮਸਲਾ ਕੱਲਾ ਮੈਨੂੰ ਲੱਗਦਾ ਪੰਜਾਬ ਯੂਨੀਵਰਸਿਟੀ ਦਾ ਨਹੀਂ ਰਿਹਾ, ਹੁਣ ਮਸਲਾ ਜਿਹੜਾ ਕਿ ਚੰਡੀਗੜ੍ਹ ਲੈਣ ਦਾ ਵੀ ਜਿਹੜਾ ਮਸਲਾ ਇਹ ਨਾਲ ਹੀ ਜਿਹੜਾ ਜੁੜੂਗਾ ਤੇ ਨਾਲ ਹੀ ਜਿਹੜਾ ਚੰਡੀਗੜ੍ਹ ਲੈਣ ਦੀ ਜਿਹੜੀ ਕਿ ਇਹਨਾਂ ਨੇ ਵਾਅਦਾ ਕਰਿਆ ਸੀਗਾ ਕਿ ਚੰਡੀਗੜ੍ਹ ਜਿਹੜਾ ਕਿ ਪੰਜਾਬ ਨੂੰ ਸੌਂਪ ਦਿੱਤਾ ਜਾਊਗਾ। ਹੁਣ ਜਿਹੜੀ ਕਿ ਉਹ ਵੀ ਜਿਹੜੀ ਆਪਾਂ ਦਾਅਵੇਦਾਰੀ ਮਜ਼ਬੂਤ ਕਰਨੀ ਆ, ਉਹ ਵੀ ਜਿਹੜੀ ਗੱਲ ਆਪਾਂ ਕੱਲ ਨੂੰ ਵੱਡੇ ਰੂਪ ਦੇ ਵਿੱਚ ਉਹ ਰੱਖਣੀ ਆ ਕਿ ਜਿਹੜੀ ਚੰਡੀਗੜ੍ਹ ਵੀ ਆ, ਉਹ ਵੀ ਤਾਂ ਪੰਜਾਬ ਦਾ ਹੀ ਆ, ਪੰਜਾਬ ਦੇ ਜ਼ਮੀਨਾਂ ਉੱਪਰ ਬਣਿਆ ਹੋਇਆ ਤੇ ਚੰਡੀਗੜ੍ਹ ਵੀ ਜਿਹੜਾ ਪੰਜਾਬ ਨੂੰ ਸੌਂਪਿਆ ਜਾਵੇ। ਇਸ ਕਰਕੇ ਮੈਂ ਸਾਰੇ ਹੀ ਲੋਕਾਂ ਦੇ, ਸਾਰੇ ਨੌਜਵਾਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ, ਇਹਨਾਂ ਪਾਰਟੀਆਂ ਨੇ ਕੱਖ ਨਹੀਂ ਕਰਨਾ, ਇਹਨਾਂ ਪਾਰਟੀਆਂ ਨੇ ਸਿਰਫ ਔਰ ਸਿਰਫ ਉੱਥੇ ਜਾ ਕੇ ਡਰਾਮਾ ਹੀ ਕਰਨਾ ਹੁੰਦਾ। ਉੱਥੇ ਜਾ ਕੇ ਡਰਾਮਾ ਹੀ ਕਰ ਰਹੀਆਂ ਨੇਗੀਆਂ। ਦੇਖੋ ਜੀ, ਅਸੀਂ ਨੌਜਵਾਨਾਂ ਨਾਲ ਆ ਕੇ ਖੜ ਰਹੇ ਹਾਂ, ਨੌਜਵਾਨਾਂ ਦੀ ਲੜਾਈ ਆ, ਲੜਾਈ ਤਾਂ ਤੁਹਾਡੀ ਆ, ਇਹ ਲੜਾਈ ਤਾਂ ਲੀਡਰਾਂ ਦੀ ਆ, ਪੋਲੀਟੀਕਲ ਲੀਡਰਾਂ ਦੀ ਲੜਾਈ ਆ, ਨੌਜਵਾਨ ਤਾਂ ਵੈਸੇ ਲੜ ਰਹੇ ਨੇਗੇ। ਇਸ ਕਰਕੇ ਸਾਰੇ ਪੱਲਾ ਝਾੜਨ ਵਾਲੇ ਨੇਗੇ, ਪੱਲਾ ਝਾੜ ਕੇ ਉੱਠਣ ਵਾਲੇ ਨੇਗੇ। ਪਰ ਇਹ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਕੋਲੇ ਇਕੱਠੇ ਹੋ ਕੇ ਸਾਰੇ ਸੰਘਰਸ਼ੀ ਲੋਕ, ਸਾਰੇ ਲੜਨ ਵਾਲੇ ਲੋਕ ਇਕੱਠੇ ਹੋ ਕੇ ਜਿਹੜਾ ਆਪਾਂ ਕੱਲ ਨੂੰ ਗੁਰਦੁਆਰਾ ਅੰਬ ਸਾਹਿਬ ਕੋਲੋਂ ਤੋਂ ਚੰਡੀਗੜ੍ਹ ਵੱਲ ਕੂਚ ਕਰਨੀ ਆ। ਮੇਰੇ ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਆ, ਤੁਸੀਂ 9 ਵਜੇ ਦੇ ਨਾਲ ਨਾਲ ਤੁਸੀਂ ਸਾਰਿਆਂ ਨੇ ਗੁਰਦੁਆਰਾ ਅੰਬ ਸਾਹਿਬ ਕੋਲੇ ਇਕੱਠੇ ਹੋਣਾ। ਜਿੰਨੇ ਵੀ ਤੁਸੀਂ ਮੇਰੇ ਭੈਣ ਭਰਾ ਨੌਜਵਾਨ ਇਸ ਗੱਲ ਨੂੰ ਸੁਣ ਰਹੇ ਹੋ, ਕਿਉਂਕਿ ਆਪਾਂ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹਾਂ, ਜਦੋਂ ਦੇਸ਼ ਦੀ ਆਜ਼ਾਦੀ ਦੀ ਗੱਲ ਕਰੀਏ, ਉਦੋਂ ਤੋਂ ਲੈ ਕੇ ਸਾਡੇ ਪੰਜਾਬ ਦੇ ਲੀਡਰਾਂ ਨੇ ਦਾਅਵੇਦਾਰੀ ਨੂੰ ਸਾਡੀ ਨੂੰ ਜਿਹੜਾ ਕਿ ਖੋਖਲਾ ਕੀਤਾ ਤੇ ਪੰਜਾਬ ਦੇ ਹੱਕਾਂ ਨੂੰ, ਪੰਜਾਬ ਦੇ ਹੱਕਾਂ ਦੇ ਉੱਪਰ ਡਾਕਾ ਹੀ ਜਿਹੜਾ ਸਾਡੇ ਮਾਰਿਆ ਗਿਆ। ਇਸ ਕਰਕੇ ਮੈਂ ਸਾਰਿਆਂ ਦੇ ਨੌਜਵਾਨਾਂ ਦੇ ਚਰਨਾਂ ਦੇ ਵਿੱਚ ਵਾਰ-ਵਾਰ ਭੈਣ ਭਰਾਵਾਂ ਦੇ ਬੇਨਤੀ ਕਰਦਾ ਵੀ ਕੱਲ ਨੂੰ ਦੇਖੋ ਆਪਾਂ ਨੂੰ ਪ੍ਰਸ਼ਾਸਨ ਨੇ ਰੋਕਣਾ ਵੀ ਹੈ, ਪਾਣੀ ਦੀਆਂ ਬੁਛਾੜਾਂ ਵੀ ਆਪਣੇ ਤੇ ਪੈਣਗੀਆਂ, ਸਾਰਾ ਕੁਝ ਕੱਲ ਨੂੰ ਹੋਣਾ। ਮੈਨੂੰ ਲੱਗਦਾ ਅੱਜ ਇੰਨਾ ਬੁਖਾਰ ਹੋਇਆ ਪਿਆ ਮੇਰੀ ਸਲਾਹ ਇਹੀ ਸੀ ਕਿ ਵੀ ਅੱਜ ਵੀ ਜਾ ਕੇ ਪ੍ਰਚਾਰ ਕਰਕੇ ਆਈਏ ਪਿੰਡਾਂ ਦੇ ਵਿੱਚ, ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਨੌਜਵਾਨੋ, ਹੁਣ ਜਿਹੜਾ ਵੇਲਾ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਦੇ ਹੱਕਾਂ ਲਈ ਲੜਨਾ ਪੈਣਾ, ਚੰਡੀਗੜ੍ਹ ਦੇ ਲਈ ਲੜਨਾ ਪੈਣਾ, ਪੰਜਾਬ ਯੂਨੀਵਰਸਿਟੀ ਦੇ ਲਈ ਲੜਨਾ ਪੈਣਾ। ਇਸ ਕਰਕੇ ਇਹਨਾਂ ਰਾਜਨੀਤਿਕ ਲੀਡਰਾਂ ਤੋਂ, ਇਹਨਾਂ ਤੋਂ ਉੱਪਰ ਉੱਠੀਏ ਅਸੀਂ ਪਿੰਡਾਂ ਦੇ ਵਿੱਚ ਬਸ ਇਹਨਾਂ ਦੀ ਹੀ ਜਿਹੜੇ ਕਿ ਅਸੀਂ ਕਠਪੁਤਲੀ ਬਣ ਕੇ, ਭੇਡਾਂ ਬਣ ਕੇ ਰਹਿ ਗਏ। ਇਹ ਭੇਡਾਂ ਬਣ ਕੇ ਆਪਾਂ ਇਹਨਾਂ ਦੇ ਰਹਿ ਗਏ। ਆਪਾਂ ਭੇਡਾਂ ਨਹੀਂ ਬਣਨਾ, ਆਪਾਂ ਪੰਜਾਬ ਦੇ ਪੁੱਤ ਬਣਨਾ, ਪੰਜਾਬੀ ਬਣਨਾ। ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਵਾਰ-ਵਾਰ ਬੇਨਤੀ ਕਰ ਰਿਹਾ, ਸਾਰੇ ਜਿੰਨੇ ਵੀ ਤੁਸੀਂ ਮੇਰੇ ਭੈਣ ਭਰਾ ਇਸ ਗੱਲ ਨੂੰ ਸੁਣ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿ ਆਪਾਂ ਕੱਲ ਨੂੰ ਗੁਰਦੁਆਰਾ ਸਾਹਿਬ ਅੰਬ ਸਾਹਿਬ ਕੋਲੇ ਇਕੱਠੇ ਹੋ ਕੇ ਅਸੀਂ ਜਿਹੜਾ ਕਿ ਉਧਰ ਨੂੰ ਪਹੁੰਚਣਾ, ਚੰਡੀਗੜ੍ਹ ਯੂਨੀਵਰਸਿਟੀ ਵੱਲ ਨੂੰ ਪਹੁੰਚਣਾ। ਤੇ ਸਾਰੇ ਹੀ ਮੇਰੇ ਭੈਣਾਂ ਭਰਾਵਾਂ ਨੂੰ ਹੀ ਹੱਥ ਬੰਨ੍ਹ ਕੇ ਬੇਨਤੀ ਆ ਤੇ ਇਸ ਜਿਹੜਾ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ ਤੇ ਜਿੰਨੇ ਉੱਥੇ ਰਹਿੰਦੇ ਨੌਜਵਾਨ ਨੇਗੇ, ਉਹਨਾਂ ਨੂੰ ਵੀ ਜ਼ਰੂਰ ਬੇਨਤੀਆਂ ਕਰਿਓ ਕਿ ਆਪਾਂ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਚੱਲੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਮੇਰੀ ਜ਼ਰੂਰ ਬੇਨਤੀ ਨੂੰ ਪ੍ਰਵਾਨ ਕਰਿਓ, ਜਿੰਨੇ ਵੀ ਤੁਸੀਂ ਮੇਰੇ ਭੈਣ ਭਰਾ ਸੁਣ ਰਹੇ ਹੋ, ਕਿ ਆਪਾਂ ਆਪਣੇ ਪੰਜਾਬ ਦੇ ਹੱਕਾਂ ਲਈ ਕੱਲ ਨੂੰ ਵੱਡੀ ਗਿਣਤੀ ਵਿੱਚ ਇਕੱਠੇ ਹੋਣਾ। ਧੰਨਵਾਦ।